ਹਾਂਜੀ ਵੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਉੱਠ ਗਏ ਹਾਂ ਸਵੇਰੇ ਸਵੇਰੇ ਤਿੰਨ ਵਜੇ, ਕਿਉਂਕਿ ਅੱਜ ਆਪਾਂ ਜਾਣਾ ਸੀਗਾ ਅੰਮ੍ਰਿਤਸਰ ਗੱਡੀ ਲੈ ਕੇ। ਚੱਲੇ ਸੀ ਗੇੜੇ ਤੇ। ਦੀਪਾ ਦੀਪਾ ਆਇਆ ਸੀਗਾ ਰਾਤੀ ਦਿੱਲੀੋਂ ਬੀਬੀ ਨੂੰ ਲੈ ਕੇ, ਤੇ ਇਸ ਕਰਕੇ ਰਾਤੀ ਵੀ ਨਹੀਂ, ਹੁਣੇ ਹੀ ਆਇਆ ਹਲੇ ਅੱਧਾ ਕੁ ਘੰਟਾ ਪਹਿਲਾਂ। ਤਾਂ ਫਿਰ ਆਪਣਾ ਹਨੀ ਨੇ ਜਾਣਾ ਸੀ ਦੂਜੀ ਗੱਡੀ ਤੇ, ਤੇ ਆਪਾਂ ਚੱਲੇ ਹਾਂ ਅੱਜ ਐਕਸਲ ਤੇ ਅੰਮ੍ਰਿਤਸਰ ਨੂੰ। ਆਪਾਂ ਬਣਾਉਣਾ ਬਲੌਗ ਅੱਜ ਸਾਰਾ, ਠੀਕ ਆ। ਚਲੋ ਵੀ ਮਿੱਤਰੋ, ਕਰ ਲਿਓ ਚੈਨਲ ਨੂੰ ਸਬਸਕ੍ਰਾਈਬ, ਅੱਗੇ ਅੱਗੇ ਦੇਖਦੇ ਆ ਬਲੌਗ, ਦੇਖੋ ਅੱਗੇ ਬਲੌਗ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੋਰ ਵੀ ਬਲੌਗ ਪਾਇਆ ਕਰਨੇ ਆਪਾਂ ਹੁਣ ਜਦੋਂ ਕਿਤੇ ਗਏ। ਚਲਾ ਦੇਣਾ, ਚੱਕ ਦੇਣੇ ਫੱਟੇ ਆਪਾਂ। ਲੈ ਵੀ ਤਾਇਆ ਮੈਨੂੰ ਚਾਹ ਪਿਲਾਉਣ ਲੱਗਾ ਜਾਣ ਤੋਂ ਪਹਿਲਾਂ, ਕਹਿੰਦਾ ਚਾਹ ਪੀ ਕੇ ਲੈ।
ਅੱਛਾ, ਨਹੀਂ ਨਹੀਂ, ਹੁਣੇ ਹੀ ਆ ਬਣੀ, ਬੀਬੀ ਆਈ ਸੀ।
ਪੁਰਾਣੀ ਤਾਂ ਨਹੀਂ ਠੰਡੀ ਕਰਨ ਲਾ, ਗਰਮ ਆ ਵੀ।
ਹਜੇ ਹੁਣੇ ਬਣਾ ਕੇ ਹਟੇ ਆਪਾਂ, ਦੋ ਮਿੰਟ ਹੋਣੇ ਦੇਖੀ।
ਸਾਢੇ ਤਿੰਨ ਹੋ ਗਏ, ਚਾਰ ਵਜੇ ਪਹੁੰਚਣਾ ਉੱਥੇ ਮੈਂ। ਤਾਇਆ ਸਾਡਾ ਸ਼ੈਫ ਆ ਉੱਦਾਂ, ਹੈ ਤਾਇਆ?
ਹੋਰ ਕਿੱਥੇ ਜਾਣਾ ਤੈਂ, ਕਿਹੜੇ ਪਿੰਡ?
ਮੈਂ ਜਾਣਾ ਫਿਲੌਰ ਰੋਡ ਸ਼ਾਮਪੁਰੇ।
ਅੱਛਾ।
ਚੱਕ ਚਾਹ ਪਿਲਾ ਕੇ ਨਾਲ ਭਾਂਡੇ ਵੀ ਧੋਤੇ। ਚੱਲ ਮਾਂ ਸੈਂਖ ਨਹੀਂ ਭਰ ਕੇ ਰੱਖਣਾ ਹਨਾ ਵੀ।
ਯਾਰ ਵਧੀਆ ਨਹੀਂ ਲੱਗਦਾ।
ਆਹ ਕੱਪ
ਹਾਂ, ਕੱਪ ਨਹੀਂ ਹੋਇਆ, ਮਾੜੀ ਗੱਲ।
ਹੈਂ
ਕੱਪ ਨੂੰ ਕੀ ਹੋਇਆ?
ਕੱਪ ਆ ਦੇ ਕਿਹੜੇ ਆ ਯਾਰ, ਉਹ ਕਰਾਤਾ ਤਾਇਆ। ਕੱਪ ਕਿੱਥੋਂ ਮਿਲੇ?
ਹੋਰ ਕੋ ਖਾਣਾ ਤੈਂ?
ਨਹੀਂ ਯਾਰ, ਚਾਹ ਹੀ ਓਕੇ ਚੱਲੂ।
ਕੱਪ ਮੁੱਲ ਲਿਆਂਦੇ ਸੀ ਪੁੱਤ।
ਕੱਪ ਆ ਲੋਕ ਆਏ ਹਵਾ ਦੇ ਨਿਕਲੀ। ਚਲੋ
ਤੇ ਹੁਣ ਕਿੱਦਾਂ ਕਰਨੀ? ਰੋਟੀਆਂ ਪਕਾਉਣੇ।
ਰਾਤ ਰਾਤ ਦੇ ਦਾ ਫਰਕ ਹੈ, ਕੈਨੇਡਾ ਚ ਆਈ ਆ, ਸੁਣਦੀ ਨਹੀਂ ਪਈ,
ਰੋਟੀਆਂ ਪਕਾਉਣੇ। ਸੌਂ ਜਾ।
ਨੀਂਦ ਨਹੀਂ ਆਉਂਦੀ। ਰੰਗ ਦੇਖ ਕਿੱਦਾਂ ਗੋਰਾ ਕੱਢਿਆ ਵਾ। ਬਾਏ ਕਰ ਦੇ, ਬਾਏ ਕਰ ਦੇ ਤਾਇਆ ਤੂੰ ਵੀ ਬਾਏ ਬਾਏ ਕਰ।
ਗੀਜ਼ਰ ਦੇਖੀਦਾ, ਗੀਜ਼ਰ ਲਗਾਇਆ ਦੇਖੀਦਾ।
ਲੋ ਵੀ ਮਿੱਤਰੋ, ਲਿਆ ਬਾਬੇ ਦਾ ਨਾਂ ਤੇ ਆਪਾਂ ਬਈ ਤੁਰ ਹੁਣ। ਸਵੇਰ ਹੋਈ ਆ, ਧੁੰਦ ਪਈ ਆ, ਮਤਲਬ ਜ਼ਿਆਦਾ ਹੀ ਨਹੀਂ ਧੁੰਦ ਪੈਣ ਲੱਗ ਪਈ, ਸਿਆਲ ਹੋ ਗਿਆ ਸ਼ੁਰੂ। ਚਲੋ ਮਿੱਤਰੋ, ਆਪਾਂ ਜਾਣਾ ਫਿਲੌਰ ਰੋਡ ਤੇ, ਫਿਲੌਰ ਰੋਡ ਤੇ ਜਾਣਾ ਸ਼ਾਮਪੁਰੇ ਪਿੰਡ।
ਬਾਹਲਾ ਆਪਾਂ ਟਾਈਮ ਨਹੀਂ ਖਰਾਬ ਕਰਨਾ, ਰਾਹ 'ਚ ਵੀਡੀਓ ਵੀਡੀਓ ਬਣਾ ਕੇ ਸਿੱਧਾ ਪਹੁੰਚਦੇ ਉੱਥੇ। ਆਪਾਂ ਘਰੋਂ ਤੁਰ ਪਏ ਆ, ਘਰੋਂ ਆਪਾਂ ਤੁਰੇ ਆ ਇਸ ਟਾਈਮ ਤਿੰਨ ਚੁਰੰਜਾ ਤੇ। ਚਾਹ ਚੂਹ ਪੀ ਕੇ ਉਹਨਾਂ ਨੇ ਚਾਰ ਵਜੇ ਸੱਦਿਆ ਸੀ ਉੱਦਾਂ, ਆਪਾਂ ਨੂੰ ਵੀਹ ਮਿੰਟ ਲੱਗ ਜਾਣੇ ਜਾਣ ਨੂੰ। ਕੋਈ ਨਹੀਂ, ਚਲੋ ਕੁਛ ਨਹੀਂ ਹੁੰਦਾ, ਕਰ ਹੀ ਦਿੰਦੇ ਲੇਟ ਅੱਗੇ ਪਿੱਛੇ ਮਾੜਾ ਟਾਈਮ। ਲਓ ਵੀ ਮੈਨੂੰ ਮੈਨੂੰ ਲੱਗਦਾ ਪੰਜ ਸੱਤ ਮਿੰਟ ਹੋ ਗਏ ਪਹੁੰਚੇ ਨੂੰ, ਤੇ ਮੈਂ ਖੜਾ ਸੀ ਇੱਥੇ ਜਿੱਥੇ ਉਹਨਾਂ ਦਾ ਘਰ ਆ। ਮਤਲਬ ਕਿ ਮੈਨੂੰ ਪਹਿਲਾਂ ਹੀ ਦੱਸਿਆ ਸੀ ਵੀ ਆਹ ਲੋਕੇਸ਼ਨ ਆ, ਤੇ ਮੈਂ ਉੱਥੇ ਆ ਗਿਆ ਸੀ। ਉਹਨਾਂ ਦਾ ਵੀ ਨਹੀਂ ਕੋਈ ਚੱਕਰ ਹੈਗਾ। ਮੇਨ ਗੱਲ ਇੱਥੇ ਹੁਣ ਪ੍ਰੋਬਲਮ ਪੈ ਗਈ ਰੇਂਜ ਦੀ। ਮੈਂ ਭਾਜੀ ਨੂੰ ਫੋਨ ਲਾਈ ਜਾਂਦਾ ਆ ਤੇ ਲੱਗਦਾ ਨਹੀਂ ਫੋਨ, ਘੱਟੋ ਘੱਟ ਮੈਂ ਦਸ ਫੋਨ ਲਾਤੇ, ਤੇ ਫਿਰ ਹੌਲੀ ਦੇਣੀ ਮਤਲਬ ਕਿ ਕਹਿ ਦਈਏ ਵੀ ਮਾੜੀ ਜਿਹੀ ਕਿਤੇ ਰੇਂਜ ਨਿਕਲ ਆਈ ਆ। ਤੇ ਭਾਜੀ ਨੂੰ ਫਿਰ ਕਹਿ ਤਾ ਮੈਂ WhatsApp 'ਤੇ ਲਾ ਦਿਓ, ਤੇ ਭਾਈ ਦਾ WhatsApp 'ਤੇ ਹੋ ਗਈ ਗੱਲ, ਕਹਿੰਦਾ ਆ ਗਿਆ ਪੰਜਾਂ ਮਿੰਟਾਂ 'ਚ। ਆਪਾਂ ਤੁਰ ਪੈਣਾ ਹੁਣ ਪੰਜਾਂ ਮਿੰਟਾਂ ਤੱਕ, ਤੇ ਬਲੌਗ ਆਪਾਂ ਡਰਾਈਵਿੰਗ ਕਰਦੇ ਹੋਏ ਨਹੀਂ ਬਣਾਉਣਾ, ਜਦੋਂ ਆਪਾਂ ਪਹੁੰਚ ਗਏ ਕਿਤੇ ਰੁਕੇ ਉੱਥੇ ਬਣਾਵਾਂਗੇ, ਤੇ ਜੁੜੇ ਰਹੋ ਬਲੌਗ ਨਾਲ ਜੀ। ਆ ਵੀ ਆਨੰਦ ਵੱਖਰਾ ਹੀ ਆ ਸਵੇਰੇ ਸਵੇਰੇ ਕੀਰਤਨ ਜਿਹੜਾ ਚੱਲਦਾ ਹੁੰਦਾ ਬਈ। ਆਏ ਹਾਏ, ਕਿਆ ਬਾਤ ਹੈ, ਵਾਹਿਗੁਰੂ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਆ ਰੌਣਕ ਵਾਲਾ ਢਾਬੇ ਤੇ ਅੰਮ੍ਰਿਤਸਰ। ਆਹ ਖੜੀ ਆ ਆਪਣੀ ਗੱਡੀ, ਚੱਕੋ ਤੇ ਇੱਥੇ ਪੀਵਾਂਗੇ ਚਾਹ। ਹੁਣ ਚਾਹ ਪੀ ਕੇ ਫਿਰ ਤੁਰਾਂਗੇ, ਫਿਰ ਜਾਣਾ ਆਪਾਂ ਦਰਬਾਰ ਸਾਹਿਬ ਪਾਰਕਿੰਗ 'ਚ ਸਿੱਧਾ। ਐ ਵੀ ਹੋ ਗਿਆ ਫ੍ਰੀ, ਚਾਹ ਪੀ ਕੇ ਤੇ ਨਾਲ ਖਾ ਕੇ ਟੋਸਟ ਅੱਗੇ ਤਾਂ ਉਹਨਾਂ ਨੇ ਤੋਂ। ਲਾ ਵੀ ਛੱਡ ਕੇ ਉਹਨਾਂ ਨੂੰ ਆਪਾਂ ਥੱਲੇ ਪਾਰਕਿੰਗ ਵਿੱਚ ਤੇ ਉੱਪਰ ਪਾਰਕਿੰਗ 'ਚ ਆ ਗਏ ਆ। ਗੱਡੀ ਲੱਗੇ ਲਾਉਣ ਆਪਾਂ ਤੇ ਲੱਗੇ ਆਪਾਂ ਰੈਸਟ ਕਰਨ, ਰੈਸਟ ਮਤਲਬ ਲੱਗੇ ਸੌਣ। ਆਪਾਂ ਨੂੰ ਵੀ ਲੱਗੀ ਆ ਨੀਂਦ ਪੂਰੀ ਜ਼ੋਰਾਂ ਤੇ, ਜਿਹਨੂੰ ਕਹਿੰਦੇ ਹੁੰਦੇ। ਲਓ ਵੀ ਅੱਜ ਪਾਰਕਿੰਗ ਪੂਰੀ ਫੁੱਲ ਵਾ ਜਿਹਨੂੰ ਕਹਿੰਦੇ ਹੁੰਦੇ। ਲੈ ਵੀ ਮਿੱਤਰਾ, ਇਹ ਚੱਕੋ, ਚਲੋ।
ਪਾਰਕਿੰਗ ਓਕੇ ਹੋਈ ਪਈ ਪੂਰੀ। ਆਪਾਂ ਗਏ ਪਹੁੰਚ। ਆ ਵੀ ਸਾਨੂੰ ਬੰਦਾ ਟੱਕਰ ਗਿਆ ਸਾਡੇ ਯੂਨੀਅਨ ਦਾ। ਇਧਰ ਮੂੰਹ ਕਰ।
ਧੁੱਪ ਹੀ ਬਹੁਤ ਪੈਂਦੀ ਭਾਜੀ ਅੱਖਾਂ 'ਚ। ਧੁੱਪ ਬਹੁਤ ਜ਼ਿਆਦਾ ਧੁੱਪ ਆ ਮਹਾਰਾਜ।
ਧੁੱਪ ਪਰ ਠੀਕ ਆ, ਗਰਮੀ ਤਾਂ ਨਹੀਂ ਲੱਗਦੀ।
ਹੂੰ ਗਰਮੀ ਤਾਂ ਸਵੇਰੇ ਸਵੇਰੇ ਠੰਡ ਜ਼ਰੂਰ ਆ ਪਰ
ਲੈ ਵੀ ਰੱਛ ਪੂਰਾ ਪਈ ਜਾਂਦਾ ਵੀ ਪਾਰਕਿੰਗ 'ਚ। ਇਹਨੇ ਗੱਡੀ ਗਲਤ ਲਾਈ ਆ ਬਸ ਕੱਲੀ।
ਨਹੀਂ ਨਹੀਂ ਭਾਜੀ, ਆਪਾਂ ਸਹੀ ਲਾਈ ਐ, ਦੇਖ ਲਾ, ਓਕੇ ਆ ਪੂਰੀ।
ਆਹ ਤੇ ਇੱਥੇ ਤੱਕ ਪਾਰਕਿੰਗ ਆ, ਤੂੰ ਪਾਰਕਿੰਗ ਤੋਂ ਬਾਹਰ ਲਾਈ ਆ। ਟੂ ਮੱਚ ਰਸ਼। ਮੱਥਾ ਟੇਕਣ ਗਏ ਦੋ ਘੰਟੇ ਲੱਗ ਜਾਣੇ। ਪਾਰਕਿੰਗ ਭਰੀ ਪਈ ਆ। ਆਹ ਥਾਂ ਇੱਕ ਖਾਲੀ ਹੋਇਆ ਹੁਣ। ਲੋ ਵੀ ਕਿਹਦੇ ਹਿੱਸੇ ਇਹ ਥਾਂ ਆਉਂਦਾ ਦੇਖੋ। ਸਾਰੀ ਪਾਰਕਿੰਗ ਫੁੱਲ, ਗੱਡੀਆਂ ਉਧਰ ਘੁੰਮਦੀਆਂ ਪਈਆਂ, ਉਹਦਾ ਥਾਂ ਲੱਭਦੀਆਂ ਪਈਆਂ। ਆਹ ਥਾਂ ਕਿਹਦੇ ਹਿੱਸੇ ਆਉਂਦਾ ਦੇਖੋ। ਮਿਲਦੇ ਆ ਤੁਹਾਨੂੰ ਉਹ ਗੱਡੀ ਨਾਲ।
ਉਹ ਆ ਗਈ ਭਾਜੀ ਡਿਜ਼ਾਇਰ।
ਆ ਗਈ, ਆ ਗਈ। ਲਓ ਜੀ,
ਦੂਰੋਂ ਹੀ ਦੇਖ ਲਈ ਆਪਾਂ ਵੀ।
ਆ ਹੁਣੇ ਹੀ ਆ ਗਈ ਜੀ ਗੱਡੀ। ਉਹਨੇ ਦੇਖ ਲਈ ਸੀ ਜਗ੍ਹਾ ਖਾਲੀ।
ਹਾਂ, ਚੱਲ ਇਹ ਲਓ ਨਜ਼ਾਰੇ।
ਲਓ ਜੀ, ਇਹਨੇ ਲਾਤੀ ਗੱਡੀ। ਚਲੋ ਆਓ ਜੀ, ਅਸੀਂ ਚੱਲੇ ਆ ਇੱਧਰ ਬੰਦ ਆ।
ਬੰਦ ਆ, ਇੱਧਰ ਹੀ ਜਾਣਾ।
ਅਸੀਂ ਚੱਲੇ ਥੱਲੇ drinking some water. Rush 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 ਕੀਤਾ ਪਿਆ, ਰਸ਼ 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 ਕੀਤਾ ਪਿਆ ਵਾ, ਰਸ਼ ਪਾਰਕਿੰਗ ਚ ਰਸ਼। ਆਹ ਵਾਲੀ ਵੀ ਫੁੱਲ ਪਾਰਕਿੰਗ। ਲੈ ਬਈ ਪਾਰਕਿੰਗ ਫੁੱਲ, ਕੋਈ ਜਗ੍ਹਾ ਨਹੀਂ ਕਿਤੇ। ਹਾਂ ਜੀ, ਅਸੀਂ ਪੀਣ ਲੱਗੇ ਲੱਸੀ। ਪੰਜ ਸਾਲ ਦੇ ਹੋ ਬਹਿਸ ਹੋ ਗਈ। ਕਰਤੇ ਸਕੈਨ ਕਰਕੇ ਰੱਖ ਲਿਆ। ਮੈਂ ਕਿਹਾ ਮੈਂ ਕਰ ਦਿੰਦਾ, ਸਕੈਨ ਕਰਕੇ ਰੱਖ ਲਿਆ।
ਐਨ ਹੋ ਗਏ ਆ ਬਸ ਹੋਰ।
ਉਹ ਬਾਰਾਂ ਸੌ ਨਾ ਕਰਦੀ ਇੱਕ ਸੌ ਵੀਹ।
ਪਾਉਣੇ ਆ ਗੱਲਾਂ ਇਹਨੂੰ।
ਠੰਡੀ ਲੱਸੀ ਨਾਲ ਪਾਠ।
ਅਸੀਂ ਪਹੁੰਚ ਗਏ ਬਈ ਹੁਣ ਲੱਸੀ ਪੀ ਕੇ। ਹੁਣ ਅਸੀਂ ਇਹਦੀ ਗੱਡੀ 'ਚ ਬੈਠਣ ਲੱਗੇ ਆ।
ਗੇਟ ਸੱਟੋ ਉਹਦੇ ਪੈ ਜਾਓ।
ਗਰਮ ਮੈਂ ਕਿਹਾ ਓਕੇ ਜੀ, ਬਾਏ ਬਾਏ।
ਠੀਕ ਹੈ ਭਾਜੀ, ਓਕੇ।
ਇਹਦੇ ਬੰਦੇ ਰਹਿ ਗਏ ਆ, ਮੇਰੇ ਆ ਗਏ ਆ। ਹੁਣ ਜਿੱਥੇ ਰੁਕਣਾ ਉੱਥੇ ਬਣਾਵਾਂਗੇ। ਇਹ ਦੇਖਦੇ ਕਦੋਂ ਆਉਂਦਾ। ਰਸ਼ ਚੈੱਕ ਕਰੋ ਵੀ ਬੜਾ ਵਾ। ਮੈਂ ਲਾਈਨ 'ਚ ਲੱਗਾ ਵਾਂ ਹੁਣ। ਬਸ ਹੁਣ ਸਵਾਰੀ ਜਦੋਂ ਆ ਗਈ ਤੇ ਫਿਰ ਆਪਾਂ ਜਾਣਾ ਵਾ। ਦੇਖਦੇ ਕਿੱਥੇ ਰੁਕਣ ਨੂੰ ਕਹਿੰਦੇ ਕਿ ਨਹੀਂ। ਜੇ ਰੁਕ ਗਿਆ ਠੀਕ ਹੈ, ਜੇ ਨਹੀਂ ਰੁਕਿਆ ਤਾਂ ਚਲੋ ਸਿੱਧਾ ਪਿੰਡ ਮਿੱਤਰੋ। ਆਪਾਂ ਹੁਣ ਉੱਧਰੋਂ ਨਿਕਲ ਕੇ ਪਾਰਕਿੰਗ ਤੋਂ ਤੇ ਆਪਾਂ ਆ ਗਏ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਸਾਹਿਬ। ਹੁਣ ਆਪਾਂ ਇੱਥੇ ਮੱਥਾ ਟੇਕਣਾ। ਆਪਾਂ ਵੀ ਜਾਂਦੇ ਹਾਂ ਮੱਥਾ ਟੇਕਣ। ਭਾਜੀ ਹੁਣੇ ਚਲ ਗਏ ਆ ਤੇ ਆਪਾਂ ਗੱਡੀ ਪਾਰਕ ਕਰਨ ਆਏ ਸੀ। ਪਾਰਕ ਕਰਕੇ ਆਪਾਂ ਚੱਲੇ ਮੱਥਾ ਟੇਕਣ ਤੇ ਤੁਹਾਨੂੰ ਵੀ ਦਿਖਾਉਂਦੇ ਆ। ਕਰਿਓ ਦਰਸ਼ਨ ਸਾਰੇ ਜਾਣੇ। ਘੇ ਲਿਆ ਜੋਤ ਚ ਪਾਉਣ ਨੂੰ ਤੇ ਰੁਮਾਲ ਲਿਆ।
ਧੰਨ ਹੈ, ਧੰਨ ਹੈ ਬਾਬਾ ਦੀਪ ਸਿੰਘ ਜੀ, ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ ਬਾਬਾ ਦੀਪ ਸਿੰਘ ਜੀ, ਧੰਨ ਹੈ। ਸਾਰੇ ਬੋਲੋ ਧੰਨ।
ਆਪਾਂ ਜੋਤ ਦਾ ਪ੍ਰਸ਼ਾਦ ਤੇ ਨਿਸ਼ਾਨ ਸਾਹਿਬ ਜੀ ਨਵਾਂ ਕੱਪੜਾ ਚੜਿਆ ਜਿਹੜਾ ਉਹਦੇ ਜਿਹੜਾ ਉਹਨਾਂ ਨੇ ਮਤਲਬ ਬਦਲਿਆ ਵਾ, ਉਹਦੇ ਵਿੱਚ ਆਪਾਂ ਨੂੰ ਮਿਲਿਆ ਵਾ। ਆਪਾਂ ਜਾ ਕੇ ਰੱਖ ਲੈਣਾ ਉੱਥੇ ਬਾਬਾ ਦੀਪ ਸਿੰਘ ਦੀ ਫੋਟੋ ਅੱਗੇ। ਤੇ ਹੁਣ ਆਪਾਂ ਚੱਲੇ ਵਾਪਸ ਘਰਾਂ ਨੂੰ। ਚਲੋ ਵੀ ਮਿੱਤਰੋ, ਬਹੁਤ ਵਧੀਆ ਮੱਥਾ ਟੇਕ ਹੋ ਗਿਆ। ਆ ਖੜੀ ਗੱਡੀ ਆਪਣੀ ਤੇ ਭਾਜੀ ਹੁਣੇ ਹੁਣ ਬਾਹਰ ਖੜੇ ਹੋਣੇ, ਫੋਨ ਆ ਗਿਆ ਸੀ ਮੈਨੂੰ। ਚਲੋ ਟੱਕਰਦੇ ਹੁਣ ਭਾਈ ਹੁਣਾਂ ਨੂੰ ਤੇ ਹੁਣ ਚੱਲੀਏ ਪਿੰਡ ਨੂੰ, ਜਿੱਥੇ ਰੁਕਾਂਗੇ ਉੱਥੇ ਬਣਾਵਾਂਗੇ। ਲੈ ਵੇ ਮੁੰਡਿਓ, ਆਪਾਂ ਪਹੁੰਚ ਗਏ ਜਲੰਧਰ। ਜਲੰਧਰ ਕਿੱਥੇ? ਜਲੰਧਰ ਕੇ ਐਫ ਸੀ। ਮੈਂ ਤਾਂ ਚਿਕਨ ਖਾਣਾ ਨਹੀਂ, ਬੰਦ ਕੀਤਾ ਹੋਇਆ ਵਾ ਮੇਰਾ, ਮੈਂ ਆਪ ਵੀ ਬੰਦ ਕੀਤਾ ਹੋਇਆ। ਆਪਾਂ ਵੈਜ ਵਾਲੇ ਆ, ਆਪਾਂ ਵੈਜ ਖਾਣ ਲੱਗੇ ਆ ਵੀ ਕੇ ਐਫ ਸੀ ਜਾਣ ਕੇ। ਠੀਕ ਹੈ ਜੀ, ਮੁੜ ਕੇ ਫਿਰ ਜਾਣਾ ਆਪਾਂ ਘਰ ਨੂੰ। ਇਹਨਾਂ ਨੂੰ ਛੱਡ ਕੇ ਫੇਰ ਬਣਾਵਾਂਗੇ ਹੁਣ ਇਹਨਾਂ ਨੂੰ ਛੱਡ ਕੇ ਬਾਕੀ ਬਲੌਗ।
ਲੈ ਵੀ ਖਾ ਪੀ ਕੇ ਨਿਕਲ ਗਏ, ਅੜੀਕਦੇ ਉਹਨਾਂ ਨੂੰ ਹੁਣ ਆ ਜਾਣ ਤਾਂ ਉਹਨਾਂ ਦਾ ਰਹਿੰਦਾ ਹੀ ਖਾਣਾ ਪੀਣਾ। ਆਪਾਂ ਆ ਗਏ ਗੱਡੀ 'ਚ, ਜਦੋਂ ਆ ਗਏ ਫਿਰ ਤੁਰਦੇ ਆ ਬਈ, ਪਿੰਡ ਜਾਣਾ ਬਸ ਹੁਣ ਸਿੱਧਾ। ਆਪਾਂ ਭਾਜੀ ਹੁਣਾਂ ਨੂੰ ਦਿੱਤਾ ਛੱਡ ਜਿੱਥੋਂ ਸਵੇਰੇ ਚੱਕਿਆ ਸੀ, ਤੇ ਹੁਣ ਆਪਾਂ ਛੱਡ ਕੇ ਤੁਰ ਪਏ ਵਾਪਸ ਪਿੰਡ ਨੂੰ। ਪਿੰਡ ਜਾਵਾਂਗੇ ਹੁਣ। ਮਤਲਬ ਕਹਿਣ ਦਾ ਇਹ ਵੀ ਆਪਣਾ ਬਲੌਗ ਸਮਾਪਤ ਆ, ਤੇ ਆਪਣਾ ਬਲੌਗ ਸੀਗਾ ਵੀ ਪਿੰਡ ਤੋਂ ਅੰਮ੍ਰਿਤਸਰ ਨੂੰ। ਤੇ ਬਾਕੀ ਫਿਰ ਹੋਰ ਵੀ ਜੇ ਬਲੌਗ ਇੱਦਾਂ ਦੇ ਬਣਾਉਣੇ ਤੁਹਾਨੂੰ ਪਸੰਦ ਆਊਗਾ ਤਾਂ ਦੱਸਿਓ, ਕਮੈਂਟ ਕਰਿਓ। ਬਾਕੀ ਚੈਨਲ ਨੂੰ ਲਾਈਕ ਕਰ ਦਿਓ, ਚੈਨਲ ਨੂੰ ਨਹੀਂ ਲਾਈਕ ਕਰਨਾ, ਚੈਨਲ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਕਮੈਂਟ ਕਰ ਦਿਓ, ਦੱਸਿਓ ਬਲੌਗ ਕਿੱਦਾਂ ਦਾ ਲੱਗਿਆ। Thank you.